ਪਿਆਰੇ ਫਰੀਦਕੋਟ ਜ਼ਿਲ੍ਹੇ ਦੇ ਨਿਵਾਸੀਓ, ਅੱਜ ਮੈਂ ਫਿਰ ਤੁਹਾਡੇ ਨਾਲ ਹਫ਼ਤਾਵਾਰੀ ਫੇਸਬੁੱਕ ਪ੍ਰੋਗਰਾਮ ਦੇ ਰਾਹੀਂ ਰੂਬਰੂ ਹੋ ਗਿਆ ਹਾਂ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਕਰੋਨਾ ਦਾ ਖਤਰਾ ਹਲੇ ਟਲਿਆ ਨਹੀਂ ਹੈ, ਹਲੇ ਅਸੀਂ ਹੋਰ ਵੀ ਮੰਜ਼ਿਲਾਂ ਤੈਅ ਕਰਨੀਆਂ ਹਨ। ਖਾਸ ਤੌਰ ਤੇ ਸਾਡੀ ਜਿਹੜੀ ਵੈਕਸੀਨੇਸ਼ਨ ਦੀ ਮੁਹਿੰਮ ਹੈ, ਅਸੀਂ ਉਸ ਨੂੰ ਪੂਰੀ ਤਰ੍ਹਾਂ ਐਕਟੀਵੇਟ ਕੀਤਾ ਹੋਇਆ ਹੈ। ਆਪ ਸਭ ਜੀ ਨੂੰ ਪਤਾ ਹੋਏਗਾ ਕਿ ਹਲੇ ਵੀ ਰੋਜ਼ ਕੁਝ ਨਾ ਕੁਝ ਕੇਸ ਕਰੋਨਾ ਦੇ ਐਕਟਿਵ ਕੇਸ ਪੋਜ਼ਿਟਿਵ ਸਾਡੇ ਕੋਲੇ ਆ ਜਾਂਦੇ ਹਨ। ਸਾਡੇ ਜ਼ਿਲ੍ਹੇ ਦੇ ਵਿੱਚ ਹੁਣ ਤੱਕ 238 ਐਕਟਿਵ ਕੇਸ ਹਨ, ਜੋ ਕਿ ਕੱਲ੍ਹ ਤੱਕ ਸਾਡੇ ਕੋਲੇ 238 ਕੇਸ ਜਿਹੜੇ ਸੀਗੇ ਕਰੋਨਾ ਦੇ ਐਕਟਿਵ ਪੋਜ਼ਿਟਿਵ ਕੇਸ ਸੀਗੇ, ਜੋ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਸਨ। ਉਹ ਸਾਰੇ ਜਿਹੜੇ ਐਕਟਿਵ ਕੇਸ ਹੈ, ਉਹ ਇਕਾਂਤਵਾਸ ਵਿੱਚ ਸਨ। ਉਹਨਾਂ ਨੂੰ ਘਰੇਲੂ ਤੌਰ ਤੇ ਇਕਾਂਤਵਾਸ ਵੀ ਅਸੀਂ ਕੀਤਾ ਹੋਇਆ ਹੈ। ਸੋ ਇਸ ਨੂੰ ਕਾਬੂ ਕਰਨ ਲਈ, ਜਿਵੇਂ ਆਪ ਸਭ ਜੀ ਨੂੰ ਪਤਾ ਹੈ, ਪਹਿਲਾਂ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਸੀ, ਉਸ ਵਿੱਚ ਅਸੀਂ ਜਿਵੇਂ ਕਿ ਫੇਸ ਮਾਸਕ ਪਾ ਕੇ ਰੱਖਣਾ, ਵਾਰ-ਵਾਰ ਹੱਥ ਧੋਣੇ ਔਰ 6 ਫੁੱਟ ਦੀ ਦੂਰੀ ਬਣਾ ਕੇ ਰੱਖਣੀ, ਉਹ ਜਿਹੜੀਆਂ ਗਾਈਡਲਾਈਨਸ ਹੈ ਜੋ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀਆਂ ਗਈਆਂ ਹਨ, ਉਸ ਦੀ ਪਾਲਣਾ ਕੀਤੀ ਜਾਣੀ ਹਲੇ ਵੀ ਜ਼ਰੂਰੀ ਹੈ, ਕਿਉਂਕਿ ਹਲੇ ਤੱਕ ਸਾਨੂੰ 2-3 ਮਹੀਨੇ ਹੋਰ ਮਿਹਨਤ ਕਰਨੀ ਪਏਗੀ। ਵੱਖ-ਵੱਖ ਅਦਾਰਿਆਂ ਵੱਲੋਂ, ਜਿਵੇਂ ਕਿ WHO, ਜੋ ਕਿ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਸੰਸਾਰ ਦੀ ਸਭ ਤੋਂ ਵੱਡੀ ਸੰਸਥਾ ਹੈ, ਉਸਨੇ ਵੀ ਇਹ ਇੰਡੀਕੇਸ਼ਨ ਕੀਤੀ ਹੈ ਕਿ ਜੇ ਅਸੀਂ ਕੋਈ ਵੀ ਕੁਤਾਹੀ ਕੀਤੀ ਜਾਂ ਕੋਈ ਵੀ ਅਸੀਂ ਢਿੱਲ ਵਰਤੀ, ਤਾਂ ਹੋ ਸਕਦਾ ਹੈ ਕਰੋਨਾ ਦੀ ਤੀਜੀ ਵੇਵ ਆ ਜਾਏ। ਸੋ ਇਸ ਵਾਸਤੇ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜੋ ਵੈਕਸੀਨੇਸ਼ਨ ਦੀ ਮੁਹਿੰਮ ਹੈ, ਉਸ ਨੂੰ ਪੂਰੀ ਤਰ੍ਹਾਂ ਤੇਜ਼ ਕੀਤਾ ਹੋਇਆ ਹੈ। ਆਪ ਸਭ ਜੀ ਨੂੰ ਪਤਾ ਹੋਏਗਾ ਕਿ 18 ਸਾਲ ਤੋਂ ਉੱਪਰ ਹਰ ਵਿਅਕਤੀ ਕਰੋਨਾ ਦੀ ਵੈਕਸੀਨੇਸ਼ਨ ਲਗਵਾ ਸਕਦਾ ਹੈ। ਇਸ ਲਈ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਕਰੋਨਾ ਦੇ ਵੈਕਸੀਨੇਸ਼ਨ ਲਈ ਇਸ ਤਰ੍ਹਾਂ ਦੇ ਸੈਂਟਰ ਬਣਾਏ ਜਾਣ ਜੋ ਕਿ 24 ਘੰਟੇ ਚੱਲਣ। ਪਰੰਤੂ ਆਪ ਸਭ ਜੀ ਨੂੰ ਪਤਾ ਹੈ ਕਿ ਜੋ ਰਾਤ ਦਾ ਕਰਫਿਊ ਆ, ਉਹ ਹਲੇ ਵੀ ਚੱਲ ਰਿਹਾ ਹੈ। ਸੋ ਮੈਂ ਆਪ ਸਭ ਜੀ ਨੂੰ ਫਿਰ ਵੀ ਅਪੀਲ ਕਰਦਾ ਹਾਂ ਕਿ ਤੁਸੀਂ ਵੈਕਸੀਨੇਸ਼ਨ ਲਗਵਾਓ। ਸਾਡੇ ਜ਼ਿਲ੍ਹੇ ਦੇ ਵਿੱਚ ਹੁਣ ਤੱਕ 1,25,000 ਤੋਂ ਜ਼ਿਆਦਾ ਲੋਕਾਂ ਨੂੰ ਵੈਕਸੀਨੇਸ਼ਨ ਕੀਤੀ ਜਾ ਚੁੱਕੀ ਹੈ। ਸੋ ਅਸੀਂ ਇਹ ਕਹਿ ਸਕਦੇ ਹਾਂ ਕਿ ਫਰੀਦਕੋਟ ਜ਼ਿਲ੍ਹਾ 25% ਦੇ ਕਰੀਬ ਵੈਕਸੀਨੇਟ ਹੋ ਚੁੱਕਿਆ ਹੈ। ਸੋ ਜਿੰਨੀ ਜਲਦੀ ਅਸੀਂ ਵੈਕਸੀਨੇਸ਼ਨ ਕਰਵਾਵਾਂਗੇ, ਉਨੀ ਜਲਦੀ ਹੀ ਅਸੀਂ ਕਰੋਨਾ ਨਾਂ ਦੀ ਮਹਾਮਾਰੀ ਤੋਂ ਮੁਕਤੀ ਪਾ ਸਕਦੇ ਹਾਂ। ਪਰੰਤੂ ਜੋ ਪੁਰਾਣੀਆਂ ਗਾਈਡਲਾਈਨਸ ਹੈ, ਉਸ ਨੂੰ ਵੀ ਹਾਲੇ ਤੱਕ ਪੂਰੀ ਤਰ੍ਹਾਂ ਪਾਲਣਾ ਕਰਨੀ ਜ਼ਰੂਰੀ ਹੈ। ਸੋ ਇੱਕ ਵਾਰ ਫਿਰ ਆਪ ਸਭ ਨੂੰ ਅਪੀਲ ਹੈ ਕਿ ਤੁਸੀਂ ਜੋ ਕਰੋਨਾ ਦੇ ਸੰਬੰਧਿਤ ਗਾਈਡਲਾਈਨਸ ਨੂੰ ਪੂਰੀ ਤਰ੍ਹਾਂ ਫਾਲੋ ਕਰੋ। ਅਗਰ ਕਿਸੇ ਨੂੰ ਖੁਦਾ ਨਾ ਖਾਸਤਾ ਕੋਈ ਇਸ ਤਰ੍ਹਾਂ ਦੀ ਕੋਈ ਸ਼ੱਕ ਲੱਗਦਾ ਹੈ ਕਿ ਉਸ ਨੂੰ ਜ਼ੁਕਾਮ ਹੈ, ਗਲਾ ਖਰਾਬ ਹੈ ਜਾਂ ਖਾਂਸੀ ਹੈ, ਤਾਂ ਉਹ ਪੰਜਾਬ ਸਰਕਾਰ ਦੀ ਜੋ ਹੈਲਪਲਾਈਨ ਹੈ 104 ਨੰਬਰ, ਉਸ ਤੇ ਸੰਪਰਕ ਕਰ ਸਕਦਾ ਹੈ ਔਰ ਆਪਣਾ ਟੈਸਟ ਕਰਾ ਕੇ ਆਪਣੇ ਆਪ ਨੂੰ ਆਈਸੋਲੇਟ ਕਰ ਲਵੇ ਔਰ ਸੰਬੰਧਿਤ ਇਲਾਜ ਵੀ ਚਾਲੂ ਕਰਾ ਦੇਵੇ। ਸੋ ਇਹਨਾਂ ਜੋ ਗਾਈਡਲਾਈਨਸ ਹੈ, ਉਹਨਾਂ ਨੂੰ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਵੇ। ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਪੰਜਾਬ ਸਰਕਾਰ ਨੂੰ ਸਹਿਯੋਗ ਦਿਓਗੇ ਤਾਂ ਕਿ ਅਸੀਂ ਸਾਡੇ ਜ਼ਿਲ੍ਹੇ ਨੂੰ ਪੂਰੀ ਤਰ੍ਹਾਂ ਕਰੋਨਾ ਮੁਕਤ ਕਰ ਸਕੀਏ। ਜੈ ਹਿੰਦ।